ਉਹ ਵੀ ਕੰਪਿਊਟਰ ਕਰਾਹ ਵਾਲਿਓ, ਪੈ ਰਿਹਾ ਦੁਪਹਿਰਾ, 3 ਵੱਜ ਰਹੇ ਨੇ ਬਾਈ। ਆ ਲਾ ਕੇ ਹਟਿਆ ਹੁਣ। ਸੇਕ ਦੁਬਾਰਾ ਵੱਧ ਗਿਆ, ਗਰਮੀ ਘਟ ਗਈ ਤੀ ਕੇਰਾਂ, ਦੁਬਾਰਾ ਫੇਰ ਪੈਣ ਲੱਗ ਗਿਆ। ਹੁਣ ਖੜਾਇਆ ਇੱਥੇ, ਇਹਦਾ ਨਿਬੜੇ, ਅੱਗੇ ਫੇਰ ਜਾਵਾਂਗੇ। ਉਰੇ ਤੁਹਾਨੂੰ ਇੱਕ ਨਜ਼ਾਰਾ ਦਿਖਾਨਾ ਮੋਟਰਾਂ ਦਾ। ਤੇ ਆਹ ਦੇਖੋ, ਬਾਈ ਨੇ ਸਾਰੇ ਦਰਖਤ ਲਾਏ ਹੋਏ ਨੇ। ਉਹ ਆੜੂ ਖੜੇ ਨੇ, ਆੜੂ ਵੀ ਲੱਦੇ ਪਏ ਨੇ, ਹਲੇ ਪੱਕੇ ਨਹੀਂ, ਕੱਚੇ ਨੇ, ਲੱਗ ਰਹੇ ਬਹੁਤ ਨੇ। ਪਰ ਅਮਰੂਦ ਨੇ, ਅਮਰੂਦਾਂ ਦੇ ਪੇਡੇ। ਆਹ ਦੇਖੋ, ਅੰਗੂਰ ਲੱਗੇ ਹੋਏ ਹੈ ਕਿਸੇ ਦੀ ਮੋਟਰ ਤੇ। ਅੰਗੂਰਾਂ ਦੀ ਬੇਲ ਲੱਗ ਰਹੀ ਹੈ, ਤਕੜੀ ਹੋ ਰਹੀ ਹੈ। ਤੇ ਬਾਕੀ ਕਾਫੀ, ਆਹ ਪਤਾ ਨਹੀਂ ਕਾਹਦਾ ਪੇਡਾ। ਤੇ ਆਹ ਲੱਗ ਰਹੀ ਹੈ ਬੇਲ, ਦੇਖ ਇੱਥੇ ਪਾਣੀ ਡਿੱਗਦਾ, ਇਹਦੇ ਵਿੱਚ ਦੀ ਖਾਲ ਦੇ ਜਾਂਦਾ। ਤੇ ਇੱਥੇ ਅੰਗੂਰ ਲੱਗੇ ਹੋਏ ਨੇ, ਤੁਹਾਨੂੰ ਦਿਖਾਨਾ। ਉਹ ਦੇਖੋ, ਆਹ ਦੇ ਅੰਗੂਰ। ਹੁਣ ਇੱਥੇ ਦੁਪਹਿਰੇ 'ਚ ਕਿਹੜਾ ਕੁਛ ਖਾਣ ਨੂੰ ਤੇ ਅੰਗੂਰ ਮਿਲ ਗਿਆ ਅੱਜ ਮੈਨੂੰ, ਨਜ਼ਾਰਾ ਆ ਗਿਆ। ਦੇਖੋ ਬਈ, ਪਾਣੀ ਠੰਡਾ, ਮੋਟਰ ਚੱਲੀ ਹੋਈ ਆ, ਚੁਬੱਚਾ ਦੇ ਕੱਢਾ, ਪਰ ਪੀਣਾ ਹੁੰਦਾ ਨਹੀਂ, ਨਹਾ ਲੈਂਦੇ ਇਹਦੇ ਵਿੱਚ। ਆ ਦੇਖ, ਇੱਥੇ ਛਿੜਕੋ ਪਾਣੀ ਹੈ ਮੋਟਰ ਵਾਲਾ ਨਜ਼ਾਰਾ ਕਿਤੇ ਬਈ। ਦਰਖਤ ਪਰ ਲੱਗੇ ਹੋਣ ਤਾਂ ਹੈ, ਕੱਲੇ ਕੋਠੇ ਜੇ ਪਾਏ ਹੋਏ ਨੇ ਕੋਈ ਨਜ਼ਾਰਾ ਨਹੀਂ। ਦੇਖ, ਪਾਣੀ ਛਿੜਕਤਾ ਆਪਾਂ ਨੇ। ਉਹ ਖੜਾ ਆਪਣਾ preet 6049, ਡਰਾਈਵਰ ਭਰ ਲਿਆ ਪਾਣੀ ਦਾ ਇੱਥੋਂ। ਤੇ ਹੁਣ ਲੱਗੇ ਆਂ ਆਰਾਮ ਕਰਨ ਆਪਾਂ, ਫੇਰ ਜਾਵਾਂਗੇ ਅੱਗੇ, ਨਾਲੇ ਖਾਂਦੇ ਆ ਅੰਗੂਰ।